ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਵੀਰਾਂ ਦਾ? ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਸੀ, ਜਿਵੇਂ ਕਿ ਪੰਜਾਬ ਦੇ ਵਿੱਚ ਇਸ ਵਾਰੀ ਮਧਰੇਪਣ ਦਾ ਰੋਗ ਜਿਹੜਾ ਬਹੁਤ ਜ਼ਿਆਦਾ ਜਿਹੜਾ ਝੋਨੇ ਦੇ ਵਿੱਚ ਆਇਆ। ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਕਿਸਾਨਾਂ ਵੱਲੋਂ ਫਸਲ ਆ ਜਿਹੜੀ ਵਾਹੀ ਗਈ ਆ, ਬਹੁਤ ਜ਼ਿਆਦਾ ਜਿਹੜਾ ਰੋਗ ਵਾਇਰਸ ਜਿਹੜਾ ਫੈਲ ਗਿਆ ਸੀ। ਇਹ ਪਹਿਲੀ ਵਾਰੀ ਆਪਣੇ 2022 ਦੇ ਵਿੱਚ ਜਿਹੜਾ ਰੋਗ ਭਾਰਤ ਦੇ ਵਿੱਚ ਆਇਆ ਸੀ। ਇਹਨੂੰ ਇੱਕ ਵਿਸ਼ਾਣੂ ਰੋਗ ਜਿਹੜਾ ਹੈਗਾ, ਇਹ ਆਪਣੇ ਝੋਨੇ ਦੇ ਵਿੱਚ ਜਿਹੜੇ ਚਿੱਟੀ ਪਿੱਠ ਵਾਲੇ ਟਿੱਡੇ ਹੁੰਦੇ ਆ, ਉਹਨਾਂ ਨਾਲ ਜਿਹੜਾ ਇਹ ਫੈਲਦਾ। ਇਹਦੀ ਰੋਕਥਾਮ ਪਹਿਲਾਂ ਆਪਾਂ ਪਨੀਰੀ ਵਾਸਤੇ, ਜਦ ਆਪਾਂ ਪਨੀਰੀ ਲਾਉਂਦੇ ਹਾਂ, ਉਦੋਂ ਵੀ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ 22 ਦੇ ਵਿੱਚ ਜਦੋਂ ਆਇਆ ਸੀ ਇਹ, ਤੇ 23, 24 ਦੇ ਵਿੱਚ ਬਹੁਤ ਘੱਟ ਜਿਹੜਾ ਰੋਗ ਇਹ ਹੈਗਾ ਸੀ, ਪਰ ਇਸ ਵਾਰੀ 25 ਦੇ ਵਿੱਚ ਇਹ ਬਿਮਾਰੀ ਆ ਜਿਹੜੀ ਕਾਫੀ ਆਪਣੇ ਦੇਖਣ ਨੂੰ ਮਿਲ ਰਹੀ ਆ। ਆਪਣੇ ਪੰਜਾਬ ਦੇ ਵਿੱਚ ਰੂਪਨਗਰ ਸਾਈਡ, ਫਤਿਹਗੜ੍ਹ ਸਾਹਿਬ ਹੋ ਗਿਆ, ਪਠਾਨਕੋਟ, ਮੋਹਾਲੀ, ਪਟਿਆਲਾ, ਇਹ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਿਮਾਰੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ। ਤੇ ਇਹਦੇ ਵਿੱਚ ਜਿਹੜੇ ਵਾਇਰਸ ਦੇ ਕਣ ਪਾਏ ਗਏ ਨੇ, ਇਹ ਬੂਟਾ ਜਿਹੜਾ ਇਹਨਾਂ ਦੀ ਲੈਬੋਰਟਰੀ ਦੇ ਵਿੱਚ ਜਾਂਚ ਕੀਤੀ ਗਈ ਆ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਕੀ ਬਿਮਾਰੀ, ਕੀ ਚੱਕਰ ਹੈ ਇਹਦਾ। ਇਹ ਜਿਹੜੀਆਂ ਰੋਗ ਦੀਆਂ ਨਿਸ਼ਾਨੀਆਂ ਕੀ ਨੇ? ਇਹ ਜਿਹੜਾ ਵਾਇਰਸ ਆ, ਸਾਰੇ ਝੋਨੇ ਨੇ ਜਿਹੜੇ ਆਪਣੇ, ਸਾਰਿਆਂ ਤੇ ਵੀ ਹਮਲਾ ਕਰ ਸਕਦਾ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਪੁਰਾਣੀ ਊਸ਼ਾ ਜਾਂ ਉਹ ਊਸ਼ਾ ਦੇ ਵਿੱਚ ਆਉਣਾ, ਸਾਰੀਆਂ ਵੈਰਾਈਟੀਆਂ ਦੇ ਵਿੱਚ ਜਿਹੜਾ ਇਹ ਹਮਲਾ ਇਹਦਾ ਹੋਇਆ। ਜਿਹੜੇ ਜਿਹੜੇ ਤੇ ਬੂਟਿਆਂ ਤੇ ਇਹਦਾ ਹਮਲਾ ਹੁੰਦਾ, ਉਹ ਬੂਟੇ ਮਧਰੇ ਰਹਿ ਜਾਂਦੇ ਨੇ। ਉਹਨਾਂ ਦੇ ਪੱਤੇ ਜਿਹੜੇ ਨੋਕਦਾਰ ਅਤੇ ਜੜ੍ਹਾਂ ਨੇ ਜਿਹੜੀਆਂ ਘੱਟ ਡੂੰਘੀਆਂ ਜਾਂਦੀਆਂ ਨੇ ਉਹ। ਤੇ ਇਹਦੀ ਉਚਾਈ ਜਿਹੜੀ ਬੂਟਿਆਂ ਨੂੰ ਮਤਲਬ ਕਿ ਬਿਲਕੁਲ ਬੌਣਾ ਰੋਗ ਜਿਵੇਂ ਕਹਿੰਦੇ ਨੇ ਆਪਣੇ ਪਿੰਡਾਂ ਦੇ ਵਿੱਚ, ਉਚਾਈ ਆਮ ਬੂਟਿਆਂ ਨਾਲੋਂ ਅੱਧੀ ਜਾਂ ਅੱਧੀ ਤੋਂ ਵੀ ਘੱਟ ਰਹਿ ਜਾਂਦੀ ਆ। ਕਈ ਵਾਰੀ ਜ਼ਿਆਦਾ ਬਿਮਾਰੀ ਆ ਜੇ ਤਾਂ ਇਹ ਬੂਟੇ ਨੇ ਜਿਹੜੇ ਮੁਰਝਾ ਕੇ ਸੁੱਕ ਵੀ ਜਾਂਦੇ ਨੇ, ਜਿੱਥੇ ਖੇਤ ਦੇ ਵਿੱਚ ਇਹ ਰੋਗ ਆਇਆ ਹੁੰਦਾ। ਇੱਕ ਤਾਂ ਜਦੋਂ ਆਪਾਂ ਝੋਨਾ ਲਾਉਂਦੇ ਹਾਂ, ਉਸ ਤੋਂ ਬਾਅਦ ਆਪਣੇ ਜਿਹੜੇ ਵੱਟ ਬੰਨੇ ਨੇ ਹੈ ਨਾ, ਆਪਾਂ ਕਹਿੰਦੇ ਹਾਂ ਵੀ ਇਹਨਾਂ ਨੂੰ ਬਿਲਕੁਲ ਨਦੀਨ ਮੁਕਤ ਰੱਖੋ। ਇਹ ਵਾਇਰਸ ਕਹਿੰਦੇ ਉੱਥੇ ਜਿਹੜੀ ਆਪਣੀ ਟਿੱਡਾ ਜਿਹੜਾ ਉੱਥੇ ਪੈਦਾ ਹੁੰਦਾ ਇਹ। ਤੇ ਕਈ ਵਾਰੀ ਜੇ ਆਪਣੇ ਕੋਈ ਇੱਕ ਨਾ ਅੱਧਾ ਬੂਟਾ ਆਪਾਂ ਨੂੰ ਦਿਖਦਾ, ਉਹਨੂੰ ਪੱਟ ਕੇ, ਡੂੰਘਾ ਟੋਆ ਪੱਟ ਕੇ ਤੇ ਉਹਨੂੰ ਦੱਬ ਦਿਓ। ਤੇ ਜਿਹੜੇ ਇਹ ਰੋਗ ਨੂੰ ਅੱਗੇ ਫੈਲਾਉਂਦੇ ਨੇ, ਟਿੱਡੇ ਕਹਿੰਦੇ ਆਪਾਂ, ਉਹਦੀ ਰੋਕਥਾਮ ਲਈ ਆਪਾਂ ਫਸਲ ਦੇ ਵਿੱਚ ਜਾ ਕੇ ਆਪਾਂ ਹੈ ਨਾ ਦੇਖਦੇ ਰਹੋ ਵੀ ਕਿੰਨਾ ਕੁ ਆਪਣੇ ਖੇਤ ਦੇ ਵਿੱਚ ਹੈਗਾ। ਤੇ ਪਨੀਰੀ ਦੇ ਟਾਈਮ ਵੀ ਇਹਦੇ ਸਪਰੇਅ ਜਿਹੜੇ ਹੁੰਦੇ ਨੇ, ਉਦੋਂ ਵੀ ਆਪਾਂ ਨੂੰ ਰੋਕਥਾਮ ਇਹਦੀ ਕਰਨੀ ਚਾਹੀਦੀ ਆ।
ਜੇਕਰ ਆਪਾਂ ਗੱਲ ਕਰੀਏ ਵੀ ਇਹਦੇ ਉੱਪਰ ਵੀ ਕਿਹੜੇ ਕੀਟਨਾਸ਼ਕ ਨੇ ਜਿਹੜੇ ਆਪਾਂ ਸਪਰੇਅ ਕਰ ਸਕਦੇ ਹਾਂ, ਜਿਵੇਂ ਕਿ ਕਈ ਵੀਰਾਂ ਨੇ ਕਿਹਾ ਵੀ ਅਸੀਂ ਖਲ ਪਾਈ, ਸਾਡੇ ਸਹੀ ਹੋਇਆ, ਕਈਆਂ ਨੇ ਕਿਹਾ ਅਸੀਂ ਖਲ ਵੀ ਪਾਈ ਅਤੇ ਫਟਕੜੀ ਪਾਈ, ਸਾਡੇ ਕੋਈ ਫਰਕ ਨਹੀਂ ਪਿਆ। ਇਹ ਦੇਖੋ ਵੀਰੇ, ਕੋਈ ਹੈ ਨਾ ਫੰਗਸ ਨਹੀਂ ਹੈਗੀ ਇਹ, ਆਪਾਂ ਕਹੀਏ ਵੀ ਉੱਲੀ ਰੋਗ ਆ, ਇਹ ਤਾਂ ਇੱਕ ਵਾਇਰਸ ਆ ਕੋਈ, ਉਹਦੇ ਨਾਲ ਜਿਹੜਾ ਇਹ ਫੈਲਦਾ। ਅਤੇ ਇਹਦੇ ਵਾਸਤੇ ਆਪਾਂ ਨੂੰ ਕੀਟਨਾਸ਼ਕ ਨੇ ਜਿਵੇਂ ਕਿ 94 ml ਪੈਕਸਾਨੋਲ 10 SC ਜਾਂ 60 ਗ੍ਰਾਮ ਉਲਾਲਾ, 50 WG ਜਾਂ 80 ਗ੍ਰਾਮ ਉਸੀਨ, ਟੋਕਨ ਡੈਮੋਨੇਟ 20 SC ਜਾਂ 120 ਗ੍ਰਾਮ ਚੈਸ, 50 WG ਜਾਂ 400 ਮਿਲੀਲੀਟਰ ਆਰਕੈਸਟਰਾ 10 SC ਜਾਂ 300 ਮਿਲੀਲੀਟਰ ਐਮਾਜ਼ਨ 10 SC ਜਾਂ 300 ਮਿਲੀਲੀਟਰ ਐਮਾਜ਼ਨ 10 SC ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 100 ਲੀਟਰ ਪਾਣੀ ਵਿੱਚ ਘੋਲ ਕੇ ਬੂਟਿਆਂ ਦੇ ਮੁੱਢ ਨੇ ਜਿਹੜਾ ਆਪਾਂ ਸਪਰੇਅ ਜਿਹੜੀ ਆਪਾਂ ਕਰ ਸਕਦੇ ਹਾਂ। ਅਤੇ ਜੇਕਰ ਆਪਣੇ ਖੇਤ ਦੇ ਵਿੱਚ ਇਹ ਰੋਗ ਆਪਾਂ ਨੂੰ ਨਜ਼ਰ ਆਉਂਦਾ ਜਾਂ ਪਨੀਰੀ ਬੀਜਣ ਵੇਲੇ ਵੀ ਨਜ਼ਰ ਆਉਂਦਾ, ਤਾਂ ਆਪਾਂ ਇਹ ਬੂਟੇ ਪੱਟ ਕੇ ਹੈ ਨਾ, ਜਿੱਥੇ ਵੀ ਆਪਣੇ KVK ਦੇ ਬਣੇ ਹੋਏ ਨੇ, ਆਪਾਂ ਉੱਥੇ ਲਿਜਾ ਕੇ ਇਹਨਾਂ ਨੂੰ ਦਿਖਾ ਸਕਦੇ ਹਾਂ। ਬਾਕੀ ਧੰਨਵਾਦ ਵੀਰੇ।